ਪੰਜਾਬ ਦੇ ਸਕੂਲਾਂ ਦੀਆਂ ਛੁੱਟੀਆਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਛੁੱਟੀਆਂ ਵੱਧ ਚੁੱਕੀਆਂ ਨੇ ਸਕੂਲਾਂ ਦੇ ਵਿੱਚ। ਦੱਸ ਦਈਏ ਕਿ ਪੰਜਵੀਂ ਜਮਾਤ ਤੱਕ ਦੇ ਬੱਚਿਆਂ ਦੇ ਸਕੂਲ ਬੰਦ ਰਹਿਣਗੇ, ਜਦਕਿ 6ਵੀਂ ਤੋਂ 10ਵੀਂ ਤੱਕ ਦੇ ਬੱਚਿਆਂ ਦੇ ਸਕੂਲ 10 ਵਜੇ ਖੁੱਲਣਗੇ।
ਆਓ ਜੀ ਆਓ। ਆਓ ਜੀ ਆਓ।
ਹਾਲਾਂਕਿ ਪਹਿਲਾਂ ਚੰਡੀਗੜ੍ਹ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਛੁੱਟੀਆਂ ਦਾ ਐਲਾਨ ਕੀਤਾ ਗਿਆ ਸੀ ਤੇ ਹੁਣ ਪੰਜਾਬ ਦੇ ਸਕੂਲਾਂ ਦੇ ਨਾਲ ਜੁੜੀ ਹੋਈ ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਵੀ ਪੰਜਵੀਂ ਜਮਾਤ ਤੱਕ ਦੇ ਬੱਚਿਆਂ ਦੇ ਸਕੂਲ ਬੰਦ ਰਹਿਣਗੇ, ਜਦਕਿ 6ਵੀਂ ਤੋਂ 10ਵੀਂ ਜਮਾਤ ਤੱਕ ਦੇ ਬੱਚਿਆਂ ਦੇ ਸਕੂਲ 10 ਵਜੇ ਖੁੱਲਣਗੇ।
ਬੜੇ ਚਿਰ ਆ ਗਿਆ, ਕਿਆ ਬਾਤ ਹੈ ਇਹਨੂੰ। ਹਾਂਜੀ ਅਲੀ ਜੀ, ਕੀ ਹਾਲ ਚਾਲ ਹੈ? ਤੁਹਾਨੂੰ ਦੰਡਵਤ ਪ੍ਰਣਾਮ ਭਰਾ। ਨਹੀਂ ਨਹੀਂ ਨਾ ਭਰਾ, ਹੁਣ ਕਿਹੜੇ ਵੇਲੇ ਕਰਦੇ ਯਾਰ।
ਪੰਜਾਬ ਸਮੇਤ ਪੂਰੇ ਉੱਤਰ ਭਾਰਤ ਦੇ ਵਿੱਚ ਕੜਾਕੇ ਦੀ ਠੰਡ ਦਾ ਦੌਰ ਜਾਰੀ ਹੈ।
ਨਹੀਂ
ਪੂਰਾ ਪੰਜਾਬ ਠੰਡ ਦੀ ਲਪੇਟ ਦੇ ਵਿੱਚ ਹੈ ਤੇ ਇਸ ਦੇ ਮੱਦੇਨਜ਼ਰ ਕਈ ਸੂਬਿਆਂ ਦੇ ਵਿੱਚ ਸਕੂਲਾਂ ਦੀਆਂ ਛੁੱਟੀਆਂ ਕੀਤੀਆਂ ਹੋਈਆਂ ਨੇ ਤੇ ਇਸ ਠੰਡ ਦੇ ਮੱਦੇਨਜ਼ਰ ਹਾਲਾਂਕਿ ਸਵੇਰੇ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਐਲਾਨ ਕੀਤਾ ਸੀ, ਸਕੂਲਾਂ ਦੀਆਂ ਛੁੱਟੀਆਂ ਦੇ ਵਿੱਚ ਵਾਧਾ ਕੀਤਾ ਸੀ।
ਨਹੀਂ, ਪੰਜਾਬ ਲੁਧਿਆਣਾ। ਹਾਂਜੀ ਹਾਂਜੀ। ਹਾਂਜੀ, ਸਭ ਵਧੀਆ, ਸਭ ਵਧੀਆ, ਤੁਸੀਂ ਸੁਣਾਓ? ਬਹੁਤ ਵਧੀਆ ਬੇਟਾ ਯਾਰ।
ਪਹਿਲਾਂ ਸਕੂਲਾਂ ਦੇ ਖੁੱਲ੍ਹਣ ਦਾ ਜਿਹੜੀ ਮਿਤੀ ਸੀ 15 ਜਨਵਰੀ ਸੀ, ਪਰ ਹੁਣ ਸਕੂਲ ਇਸ ਦਿਨ ਨਹੀਂ ਖੁੱਲਣਗੇ।
ਲੁਧਿਆਣੇ ਨਹੀਂ ਆਉਂਦਾ ਤੂੰ? ਹੁਣ ਲੁਧਿਆਣੇ ਦਾ ਖਿਆਲ ਕੀਤਾ। ਲੁਧਿਆਣੇ ਤਾਂ ਤੁਹਾਨੂੰ ਰਹਿ ਹੀ ਨਹੀਂ ਗਿਆ।
ਹੁਣ ਠੰਡ ਦੇ ਮੌਸਮ ਦੇ ਚਲਦਿਆਂ ਸਕੂਲਾਂ ਦੀਆਂ ਛੁੱਟੀਆਂ ਦੇ ਵਿੱਚ 20 ਜਨਵਰੀ ਤੱਕ ਵਾਧਾ ਕਰ ਦਿੱਤਾ ਗਿਆ।
ਲੁਧਿਆਣੇ ਲੁਧਿਆਣੇ ਤਾਂ ਹੁਣ ਯਾਦਾਂ ਰਹਿ ਗਈਆਂ ਹਨਾ।
ਚੰਡੀਗੜ੍ਹ ਦੇ ਕਿਸੇ ਵੀ ਸਰਕਾਰੀ ਜਾਂ ਸਰਕਾਰੀ ਮਾਨਤਾ ਪ੍ਰਾਪਤ ਜਾਂ ਫਿਰ ਕੋਈ ਨਿੱਜੀ ਸਕੂਲ 20 ਜਨਵਰੀ ਤੱਕ ਨਹੀਂ ਖੁੱਲਣਗੇ। ਐਲਾਨ ਪ੍ਰਸ਼ਾਸਨ ਦੇ ਵੱਲੋਂ, ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਕੀਤਾ ਸੀ ਤੇ ਹੁਣ ਪੰਜਾਬ ਦੇ ਸਕੂਲਾਂ ਨੂੰ ਲੈ ਕੇ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਵੀ ਛੁੱਟੀਆਂ ਨੂੰ ਵਧਾ ਦਿੱਤਾ ਗਿਆ ਹੈ।
ਚਲੋ ਆਓ, ਤੁਹਾਡੇ ਦਰਸ਼ਨ ਮੈਂ ਕਹਿੰਦਾ ਭਾਗ ਮਾਰੋ। ਨਹੀਂ ਨਹੀਂ ਭਰਾ, ਕਮਾਲ। ਮੈਂ ਕੋ ਨਹੀਂ ਨਹੀਂ ਉਹ ਭਰਾ, ਮੈਂ ਮਜ਼ਾਕ ਨਹੀਂ ਕਰਦਾ ਗਾ, ਮੈਂ ਤਾਂ ਸੀਰੀਅਸਲੀ ਗੱਲ ਕਰਦਾ।
ਪੰਜਵੀਂ ਜਮਾਤ ਦੇ ਸਕੂਲ ਹੁਣ ਬੰਦ ਰਹਿਣਗੇ, ਜਦਕਿ 6ਵੀਂ ਤੇ 10ਵੀਂ ਜਮਾਤ ਤੱਕ ਦੇ ਬੱਚਿਆਂ ਦੇ ਸਕੂਲ ਜਿਹੜੇ ਆ 10 ਵਜੇ ਖੁੱਲਣਗੇ।
ਮੈਂ ਕੋਈ ਤੁਹਾਨੂੰ ਮਜ਼ਾਕ ਥੋੜ੍ਹੀ ਕਰਦਾ।
10 ਵਜੇ ਸਕੂਲ ਬੱਚੇ ਪਹੁੰਚਣਗੇ, ਜਦਕਿ ਪੰਜਵੀਂ ਜਮਾਤ ਤੱਕ ਦੇ ਬੱਚਿਆਂ ਦੇ ਸਕੂਲ ਜਿਹੜੇ ਆ ਬੰਦ ਰਹਿਣਗੇ।
ਚਲੋ ਤੁਹਾਡੀ ਮਿਹਨਤ ਹੈ। ਹਾਂ, ਬਿਲਕੁਲ, ਇਹ ਵੀ ਤੁਹਾਡੀ ਗੱਲ
ਪੰਜਾਬ ਦੇ ਵਿੱਚ ਹੁਣ ਛੁੱਟੀਆਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਹਾਲਾਂਕਿ ਲਗਾਤਾਰ ਪੰਜਾਬ ਦੇ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ ਤੇ ਠੰਡ ਦੇ ਕਾਰਨ ਕਈ ਸੂਬਿਆਂ ਦੇ ਵਿੱਚ ਸਕੂਲਾਂ ਦੀਆਂ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ, ਜਿਸ ਦੇ ਮੱਦੇਨਜ਼ਰ ਹੁਣ ਪੰਜਾਬ ਦੇ ਸਕੂਲਾਂ ਦੇ ਵਿੱਚ ਵੀ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ।
ਚਲੋ ਫਿਰ। ਚੱਲ ਭਰਾ, ਇਹ ਤੁਹਾਡੀ ਮਿਹਨਤ ਹੈ।
ਚੰਡੀਗੜ੍ਹ ਤੋਂ ਵੀ ਖਬਰ ਸਾਹਮਣੇ ਆਉਂਦੀ ਹੈ। ਸਵੇਰੇ ਹੀ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ 20 ਜਨਵਰੀ ਤੱਕ ਸਕੂਲ ਜਿਹੜੇ ਆ ਬੰਦ ਰਹਿਣਗੇ ਤੇ ਹੁਣ ਪੰਜਵੀਂ ਤੱਕ ਦੇ ਸਾਰੇ ਸਕੂਲ 20 ਜਨਵਰੀ ਤੱਕ ਬੰਦ ਰਹਿਣਗੇ।
ਬਿਲਕੁਲ ਬਿਲਕੁਲ ਯਾਰ। ਮੈਂ ਤਾਂ ਮੈਂ ਸ਼ਾਇਦ ਸ਼ਾਇਦ ਅਜੇ ਉਹ ਭੁੱਲ ਗਿਆ ਹੋਵੇ, ਮੈਂ ਕਹਿਣਾ ਸੀ ਦਿੱਲੀ ਰਹਿ ਗਿਆ ਮੁੰਡਾ ਯਾਰ। ਬਹੁਤ ਵਧੀਆ, ਬਹੁਤ ਨਹੀਂ ਹੁਣ ਤਾਂ ਮੈਂ ਹੁਣ ਤਾਂ ਮੈਂ ਡੇਲੀ ਪੋਸਟ ਵੀ ਦੇਖਦਾ ਤੇ ਖਾਲਸਾ ਵੀ ਦੇਖਦਾ, ਦੋਵੇਂ ਦੇਖਦਾ।
ਕੜਾਕੇ ਦੀ ਠੰਡ ਨੂੰ ਦੇਖਦੇ ਹੋਏ ਇਹ ਫੈਸਲਾ ਪ੍ਰਸ਼ਾਸਨ ਦੇ ਵੱਲੋਂ ਲਿਆ ਗਿਆ ਹੈ। ਛੁੱਟੀਆਂ ਨੂੰ ਵਧਾ ਦਿੱਤਾ ਗਿਆ ਹੈ। ਪੰਜਾਬ ਦੇ ਸਕੂਲਾਂ ਦੇ ਨਾਲ ਜੁੜੀ ਹੋਈ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਹਾਂ, ਯਾਨੀ ਕਿ ਜਿਹੜਾ ਵੈਬ ਚੈਨਲ ਸੀਗਾ ਨਾ, ਵੈਬ ਚੈਨਲ ਤੇ ਵੈਬ ਚੈਨਲ ਵੀ ਤੇ ਦੂਸਰਾ ਆਪਣਾ ਅਖਬਾਰ।
ਪੰਜਾਬ ਦੇ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਵਾਧਾ ਜਿਹੜਾ ਕਰ ਦਿੱਤਾ ਗਿਆ ਹੈ। ਪੰਜਵੀਂ ਤੱਕ ਸਕੂਲ ਬੰਦ ਰਹਿਣਗੇ, ਜਦਕਿ 6ਵੀਂ ਤੋਂ 10ਵੀਂ ਤੱਕ ਦੇ ਬੱਚਿਆਂ ਦੇ ਸਕੂਲ ਜਿਹੜੇ ਆ 10 ਵਜੇ ਖੁੱਲਣਗੇ।
ਨਾ ਭਰਾ, ਮਾਲਕ ਹੈ ਜੀ। ਕੰਪਨੀ ਡਿਊਟੀ ਲਾਈ, ਡਿਊਟੀ ਲਾਈ।